ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime News 24 ਤੇ ਮੈਂ ਹਾਂ ਚੰਜੀ ਅਸਲ। ਇਸ ਵੇਲੇ ਅਸੀਂ ਜਲੰਧਰ ਸ਼ਹਿਰ ਵਿੱਚ ਖੜੇ ਹਾਂ, ਜਿੱਥੇ ਕਿ ਦੇਖਿਆ ਜਾਵੇ ਤਾਂ ਭਾਰੀ ਜੋ ਰੋਡ ਸ਼ੋਅ ਜੋ ਬਹੁਜਨ ਸਮਾਜ ਪਾਰਟੀ ਵੱਲੋਂ ਕੱਢਿਆ ਜਾ ਰਿਹਾ ਹੈ ਐਡਵੋਕੇਟ ਬਲਵਿੰਦਰ ਕੁਮਾਰ ਦੇ ਹੱਕ ਵਿੱਚ। ਸੋ ਗੱਲਬਾਤ ਕਰਾਂਗੇ, ਸਾਡੇ ਨਾਲ ਕੁਝ ਸਾਥੀ ਵੀ ਨੇ। ਸਰ, ਕੀ ਨਾਮ ਹੈ ਆਪਣਾ?
ਸਰ, ਚਮਨ ਲਾਲ।
ਸਰ, ਦੇਖਿਆ ਜਾਵੇ ਤਾਂ ਇਲੈਕਸ਼ਨਾਂ ਸ਼ੁਰੂ ਨੇ, ਕੀ ਕਹਿਣਾ ਚਾਹੋਗੇ ਕਿ ਕਿਸ ਨੂੰ ਆਪਣਾ ਉਮੀਦਵਾਰ ਦੇਖਣਾ ਚਾਹੋਗੇ ਇਸ ਵਾਰ?
ਸਰ, ਅਸੀਂ ਤਾਂ ਸਿਰਫ ਬਲਵਿੰਦਰ ਕੁਮਾਰ ਨੂੰ, ਬਾਕੀ ਸਭ ਦਲ ਬਦਲੂ ਹੈ।
ਠੀਕ ਹੈ।
ਸਮਾਜ ਨੂੰ ਧੋਖਾ ਦੇਣ ਵਾਲੇ। ਅਸੀਂ ਤਾਂ ਚਾਹੁੰਦੇ ਸਾਡਾ ਬਲਵਿੰਦਰ ਕੁਮਾਰ ਜਿਹੜਾ ਇੱਕ ਤਰਫਾ ਮੁਕਾਬਲਾ ਜਿੱਤੇ।
ਧੰਨਵਾਦ। ਸਰ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜੀ, ਇੱਥੇ ਮੈਂ ਨੌਜਵਾਨ ਸਭਾ ਦਾ ਮੈਂਬਰ ਆ ਇੱਥੋਂ ਜਲੰਧਰ ਤੋਂ ਹੀ।
ਅੱਜ ਦੇਖਿਆ ਜਾਵੇ ਤਾਂ ਬਹੁਜਨ ਸਮਾਜ ਪਾਰਟੀ ਵੱਲੋਂ ਇੱਕ ਵੱਡਾ ਰੋਡ ਸ਼ੋਅ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਨਹੀਂ ਨਹੀਂ, ਆਪਾਂ ਤਾਂ ਇਹ ਚਾਹੁੰਦੇ ਆ ਯਾਨੀ ਕਿ ਨਵੀਂ ਸੋਚ ਲੈ ਕੇ ਆਪਣੇ ਐਮਪੀ ਬਲਵਿੰਦਰ ਜੀ ਬਣਨ, ਉਸ ਤੋਂ ਵਧੀਆ ਕੋਈ ਨਹੀਂ ਕੋਈ ਕੁਝ ਕਰ ਸਕਦਾ ਬਸ।
ਤੁਹਾਡਾ ਕੀ ਨਾਮ ਹੈ ਸਰ?
ਮੇਰਾ ਨਾਮ ਰਾਜੇਸ਼ ਕੁਮਾਰ ਹੈ ਜੀ।
ਜੀ ਜੀ, ਤਾਂ ਦੇਖਿਆ ਜਾਵੇ ਤਾਂ ਅੱਜ ਐਡਵੋਕੇਟ ਬਲਵਿੰਦਰ ਕੁਮਾਰ ਜੀ ਦੇ ਹੱਕ ਵਿੱਚ ਜੋ ਬਹੁਜਨ ਸਮਾਜ ਪਾਰਟੀ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੂੰ ਇੱਕ ਕੈਂਡੀਡੇਟ ਉਤਾਰਿਆ ਗਿਆ ਜਲੰਧਰ ਵਿੱਚ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ ਕੀ ਕਹਿਣਾ ਚਾਹੋਗੇ?
ਸ਼ਖਸੀਅਤ ਪੜ੍ਹੇ ਲਿਖੇ ਆ, ਬਹੁਤ ਜ਼ਿਆਦਾ ਐਜੂਕੇਟਡ ਪਰਸਨ ਆ, ਇਮਾਨਦਾਰ ਆ। ਬਾਕੀ ਪਾਰਟੀਆਂ ਦੇ ਜਿੰਨੇ ਵੀ ਕੈਂਡੀਡੇਟ ਆ, ਤੁਸੀਂ ਆਪ ਦੇਖ ਸਕਦੇ ਆ ਵੀ ਰਿੰਕੂ ਆਪ ਦੇ ਵਿੱਚੋਂ ਚੱਕ ਗਿਆ ਹੋਇਆ ਆ, ਹੁਣੀ ਭਾਜਪੀ ਬੀਜੇਪੀ ਵਾਲਿਆਂ ਨੇ ਟਿਕਟ ਦਿੱਤੀ ਇਹਨੂੰ, ਅਕਾਲੀ ਦਲ ਚੋਂ ਆਣ ਕੇ ਉਧਰੋਂ ਲੜ ਰਿਹਾ। ਇਹ ਤਾਂ ਮਤਲਬ ਪਕਾਊ ਮਾਲ ਹੀ ਆ ਸਾਰਾ ਜੀ। ਹੁਣ ਨੰਬਰ 2, ਜਿਹੜੇ ਆਪ ਆਪਣੇ ਸਮਾਜ ਲਈ ਖੜਦਾ ਹੈ, ਉਹ ਹਮੇਸ਼ਾ ਸਾਰਿਆਂ ਦੇ ਨਾਲ ਲੋਕਾਂ ਲਈ ਇਹੀ ਖੜੇ ਆ। ਸਟੂਡੈਂਟ ਨੂੰ ਡਿਗਰੀਆਂ ਲੈਣ ਦੇ ਮਾਮਲੇ ਦੇ ਵਿੱਚ ਕਾਫੀ ਇਹਨੀ ਐਜੀਟੇਸ਼ਨ ਕੀਤੀ ਆ, ਸਕਾਲਰਸ਼ਿਪ ਦੇ ਕਾਫੀ ਲੜਦੇ ਆ, ਸਮਾਜ ਦੇ ਲਈ ਹਰ ਵਰਗ ਦੇ ਨਾਲ ਖੜੇ ਹੁੰਦੇ ਆ ਜੇ ਕੋਈ ਮੁਸੀਬਤ ਪੈਂਦੀ।
ਦੇਖੇ ਜਲੰਧਰ ਦਾ ਮੁੱਦੇ ਦੇਖੇ ਜਾਣ ਤਾਂ ਕਿਹੜੇ ਕਿਹੜੇ ਮੇਨ ਮੁੱਦੇ ਨੇ ਜਲੰਧਰ ਦੇ?
ਮੇਨ ਮੁੱਦੇ ਦਾ ਜਲੰਧਰ ਦਾ ਲਾਅ ਐਂਡ ਆਰਡਰ ਤਾਂ ਹੈ ਹੀ ਨਹੀਂ ਹੁਣ ਮੇਨ ਤਾਂ, ਤੇ ਨਸ਼ਾ ਵੀ ਬਹੁਤ ਜ਼ਿਆਦਾ ਵਿਕ ਰਿਹਾ ਹੈ ਹਰ ਥਾਂ ਤੇ, ਸੱਟੇਬਾਜ਼ੀ ਵੀ ਬਥੇਰੀ ਚੱਲ ਰਹੀ ਹੈ ਮਹੱਲਿਆਂ ਦੇ ਵਿੱਚ, ਜਾ ਕੇ ਦੇਖੋ ਤੁਸੀਂ।
ਯਾਨੀ ਕਿ ਕੋਈ ਲਾ ਆਰਡਰ ਨਹੀਂ ਲੱਗ ਰਿਹਾ।
ਆਰਡਰ ਦੀ ਤਾਂ ਕਮੀ ਹੈ ਹੀ ਆ।
ਪਰ ਦੇਖਿਆ ਜਾਵੇ ਤਾਂ ਸਿਹਤ, ਸਿੱਖਿਆ, ਰੋਜ਼ਗਾਰ ਦੀ ਗੱਲ ਆਉਂਦੀ ਹੈ, ਸਿਹਤ ਪੱਖੀ ਦੇਖਿਆ ਜਾਵੇ ਤਾਂ ਕਿ ਸਿਵਲ ਹਸਪੀਟਲ ਜਲੰਧਰ ਇੱਕ ਹੱਬ ਹੈ, ਮੇਨ ਹੈ, ਉੱਥੇ ਦੇਖਿਆ ਜਾਵੇ ਇਲਾਜ ਦੀ ਜੋ ਇਸ ਵੇਲੇ ਸਥਿਤੀ, ਕੀ ਸਥਿਤੀ ਹੈ?
ਇਲਾਜ ਦੀ ਸਥਿਤੀ ਇਦਾਂ ਹੀ ਆ, ਸਰਕਾਰੀ ਹਸਪਤਾਲਾਂ ਦਾ ਹਾਲ ਤਾਂ ਮਾੜਾ ਹੀ ਆ ਹੁਣ।
ਪਰ ਆਮ ਆਦਮੀ ਪਾਰਟੀ ਤਾਂ ਬਹੁਤ ਵੱਡੇ ਦਾਅਵੇ ਕਰਦੀ ਹੈ ਕਿ ਅਸੀਂ ਬਹੁਤ ਕੁਝ ਕਰਤਾ ਪੰਜਾਬ ਲਈ।
ਕੁਛ ਨਹੀਂ ਕੀਤਾ ਗਿਆ ਉਹਨਾਂ ਵੱਲੋਂ, ਸਿਰਫ ਦਾਅਵੇ ਹੀ ਕੀਤੇ ਗਏ ਆ। ਵਾਅਦੇ ਤਾਂ ਸਾਰੀਆਂ ਸਰਕਾਰਾਂ ਜਿਹੜੀਆਂ ਆਉਂਦੀਆਂ, ਹੁਣ ਇੰਨੇ ਸਾਲ ਹੋ ਗਏ, ਹੁਣ ਮੌਕਾ ਦੇਣਾ ਚਾਹੀਦਾ ਸਮਾਜ ਨੂੰ।
ਚਲੋ, ਮੈਂ ਬਾਕੀ ਸਵਾਲਾਂ ਚਲੋ ਬਾਅਦ ਚ ਗੱਲਬਾਤ ਕਰਾਂਗੇ। ਇਸ ਵੇਲੇ ਰੋਡ ਸ਼ੋਅ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹਾਂਗੇ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ, ਕਾਫੀ ਰਸ਼ ਆ, ਘੱਟ ਤੋਂ ਘੱਟ 3000 ਬੰਦਾ ਲੱਗ ਰਿਹਾ ਮੈਨੂੰ ਇੱਥੇ।
ਲੱਗਦਾ ਕਿ ਭਾਰੀ ਬਹੁਮਤ ਨਾਲ ਬਲਵਿੰਦਰ ਕੁਮਾਰ ਜਿੱਤਣਗੇ?
ਹਾਂਜੀ, ਕਮ ਸੇ ਕਮ 4, 4.25 ਲੱਖ ਵੋਟ ਨਾਲ ਜਿੱਤਣਗੇ ਐਤਕੀ ਉਹ।
ਠੀਕ ਹੈ, 4 4.25 ਲੱਖ।
ਹਾਂਜੀ।
ਧੰਨਵਾਦ ਤੁਹਾਡਾ ਬਹੁਤ ਬਹੁਤ। ਸੋ ਬਿਲਕੁਲ ਦੇਖਿਆ ਜਾਵੇ ਤਾਂ ਸਾਡੇ ਨਾਲ ਕੁਝ ਪ੍ਰਸ਼ਾਸਨ ਦੇ ਅਧਿਕਾਰੀ ਵੀ ਮੌਜੂਦ ਨੇ। ਸਰ, ਕੀ ਨਾਮ ਕੀ ਹੈ ਸਰ ਆਪਣਾ?
ਮੈਂ ਤਾਂ ਉਧਰੋਂ ਡਿਪਟੀ ਸਾਹਿਬ ਖੜੇ, ਡਿਪਟੀ ਸਾਹਿਬ ਗੱਲ ਕਰੋ।
ਅੱਛਾ ਜੀ, ਅੱਗੇ ਖੜੇ ਆ। ਸੋ ਗੱਲਬਾਤ ਕਰਾਂਗੇ, ਅੱਗੇ ਪ੍ਰਸ਼ਾਸਨ ਦੇ ਅਧਿਕਾਰੀ ਵੀ ਮੌਜੂਦ ਨੇ। ਅਸੀਂ ਦੇਖਿਆ ਜਾਵੇ ਤਾਂ ਕਿ ਸਭ ਤੋਂ ਵੱਡਾ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ ਜਲੰਧਰ ਸ਼ਹਿਰ ਵਿੱਚ, ਦੇਖਿਆ ਜਾਵੇ ਕਿ ਬਹੁਜਨ ਸਮਾਜ ਪਾਰਟੀ ਵੱਲੋਂ ਐਡਵੋਕੇਟ ਬਲਵਿੰਦਰ ਕੁਮਾਰ ਜੀ ਦੇ ਹੱਕ ਵਿੱਚ। ਤਾਂ ਸਭ ਦੇਖਣਾ ਬਣਦਾ ਹੈ ਕਿ ਇਹ ਇਲੈਕਸ਼ਨ ਵਿੱਚ ਕਿਸ ਪਾਰਟੀ ਨੂੰ ਬਹੁਮਤ ਮਿਲਦਾ ਹੈ। ਕੈਮਰਾ ਪਰਸਨ ਮਨੀਸ਼ ਦੇ ਨਾਲ ਚੰਜੀ ਅਸਰ, Prime News 24, ਜਲੰਧਰ।